ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਜੀ A V P Punjabi news ਤੇ ਮੈਂ ਹਾਂ ਤੁਹਾਡਾ ਅਮਿਤ ਬਲੋਚ। ਗੱਲ ਕਰਨ ਜਾ ਰਿਹਾ ਜੀ ਇਸ ਵਕਤ ਦੀ ਵੱਡੀ ਖਬਰ ਦੀ। ਇਸ ਵਕਤ ਦੀ ਵੱਡੀ ਖਬਰ ਜਿਹੜੀ ਆ ਰਹੀ ਹੈ, ਉਹ ਆ ਰਹੀ ਹੈ ਜੀ ਦੀਨਾਨਗਰ ਤੋਂ। ਅਮਿਤ ਸ਼ਾਹ ਜੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ, ਜਿਸ ਦੇ ਵਿਰੋਧ ਦੇ ਵਿੱਚ ਅ, ਦੀਨਾਨਗਰ ਦੇ ਸਾਰੇ ਕਾਂਗਰਸੀ ਇਕੱਠੇ ਹੋ ਕੇ ਇੱਕ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਤੇ ਰੋਸ ਜਤਾ ਰਹੇ ਨੇ। ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਰੋਸ ਪ੍ਰਦਰਸ਼ਨ ਦੀਆਂ ਤਸਵੀਰਾਂ। ਆਓ ਦੇਖੀਏ।
ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?
ਸਾਡਾ ਸੰਵਿਧਾਨ ਅਮਰ ਰਹੇ। ਡਾਕਟਰ ਅੰਬੇਦਕਰ ਜਿੰਦਾਬਾਦ। ਡਾਕਟਰ ਅੰਬੇਦਕਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਅੰਬੇਦਕਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਰਾਧਾ ਮਰਨਾ ਚੌਧਰੀ ਜਿੰਦਾਬਾਦ।
ਬਾਬਾ ਸਾਹਿਬ ਦੀ ਸੋਚ ਨੂੰ ਪਹਿਰਾ
ਜਿੰਦਾਬਾਦ।
ਸਾਰੇ ਲੋਕਾਂ ਨੇ, ਸਾਰੀ ਦੁਨੀਆ ਨੇ ਦੇਖਿਆ ਲੋਕ ਸਭਾ ਦੀ ਕਾਰਵਾਈ ਦੇ ਵਿੱਚ ਕਿ ਕਿਵੇਂ ਅਮਿਤ ਸ਼ਾਹ ਜਿਹੜੇ ਸਾਡੇ ਗ੍ਰਹਿ ਮੰਤਰੀ ਨੇ, ਉਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ 'ਚ ਕਿਆ ਭੱਦੀ ਸ਼ਬਦਾਵਲੀ ਯੂਜ਼ ਕੀਤੀ ਹੈ ਕਿ ਤੁਸੀਂ ਕਾਂਗਰਸ ਵਾਲੇ ਹਮੇਸ਼ਾ ਅੰਬੇਦਕਰ, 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 ਅੰਬੇਦਕਰ ਬਹੁਤ ਵਾਰੀ ਕਿਹਾ ਉਹਨਾਂ ਨੇ ਕਿ ਇੱਦਾਂ ਕਰਦੇ ਰਹਿੰਦੇ ਨੇ। ਜੇ ਇੰਨੇ ਵਾਰੀ ਪਰਮਾਤਮਾ ਦਾ ਨਾਂ ਲੈਂਦੇ ਤੁਸੀਂ ਸੱਤ ਪੁਸ਼ਤਾਂ ਤੱਕ ਤੁਸੀਂ ਸਵਰਗ ਪਾ ਸਕਦੇ ਸੀ। ਚਾਹੇ ਬਾਬਾ ਸਾਹਿਬ ਅੰਬੇਦਕਰ ਪਰਮਾਤਮਾ ਨਹੀਂ ਹੈ, ਲੇਕਿਨ ਹਿੰਦੁਸਤਾਨ ਵਾਸਤੇ ਉਹ ਯਕੀਨਨ ਪਰਮਾਤਮਾ ਦਾ ਰੂਪ ਨੇ, ਕਿਉਂਕਿ ਉਹਨਾਂ ਨੇ ਹਰ ਅਮੀਰ ਗਰੀਬ ਨੂੰ ਇੱਕੋ ਜਿਹਾ ਅਧਿਕਾਰ ਦਿੱਤਾ, ਉਹਨਾਂ ਨੂੰ ਸਮਾਨਤਾ ਦਿੱਤੀ। ਸਭ ਤੋਂ ਵੱਡੀ ਗੱਲ ਹੈ ਕਿ ਵੋਟ ਪਾਉਣ ਦਾ ਹੱਕ ਦਿੱਤਾ। ਜਿੰਨਾ ਕਿ ਗਰੀਬ ਮਜ਼ਦੂਰ ਦਾ ਹੱਕ ਹੈ, ਉਨਾ ਹੀ ਇੱਕ ਅਮੀਰ, ਚਾਹੇ ਅਡਾਨੀ, ਅੰਬਾਨੀ, ਉਹਨਾਂ ਨੂੰ ਵੀ ਇੱਕ ਵੋਟ ਦਾ ਹੱਕ ਦਿੱਤਾ। ਸੋ ਇਸ ਤਰ੍ਹਾਂ ਦੀ ਸੋਚ ਜਿਹੜੀ ਬੀਜੇਪੀ ਦੀ ਸੋਚ ਹੈ, ਆਰਐਸਐਸ ਦੀ ਸੋਚ ਹੈ, ਉਹ ਇਹੀ ਹੈ ਕਿ ਸਾਰੇ ਹੀ ਧਰਮਾਂ ਨੂੰ, ਸਾਰੀ ਜਾਤੀਆਂ ਨੂੰ ਵੱਖਰੇ ਵੱਖਰੇ ਲੜਾ ਕੇ ਅਸੀਂ ਰੱਖੀਏ ਤੇ ਅਸੀਂ ਉਹਨਾਂ ਤੇ ਰਾਜ ਕਰੀਏ, ਇਹ ਕਦੀ ਇਕੱਠੇ ਨਾ ਹੋ ਸਕਣ। ਸੋ ਅਸੀਂ ਕਾਂਗਰਸ ਵਾਲੇ ਹਮੇਸ਼ਾ ਸੈਕਿਊਲਰ ਗੱਲ ਕਰਦੇ ਨੇ ਕਿ ਹਰ ਧਰਮ ਦਾ ਜਿਹੜਾ ਸਤਿਕਾਰ ਹੈ ਉਹ ਇੱਕ ਜੈਸਾ ਹੋਣਾ ਚਾਹੀਦਾ ਹੈ, ਸਾਰੇ ਅਸੀਂ ਇਕੱਠੇ ਹਾਂ, ਜਿਵੇਂ ਏਕਤਾ 'ਚ ਅਨੇਕਤਾ ਹੈ। ਸੋ ਅਸੀਂ ਉਸ ਨਾਅਰੇ ਹੇਠ ਕੰਮ ਕਰਦੇ ਹਾਂ, ਅਸੀਂ ਲੋਕਾਂ ਨੂੰ ਜੋੜਨ ਦਾ ਕੰਮ ਕਰਦੇ ਹਾਂ, ਆਰਐਸਐਸ ਦੇ ਵਾਂਗ ਅਸੀਂ ਤੋੜਨ ਦਾ ਕੰਮ ਨਹੀਂ ਕਰਦੇ। ਸੋ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ ਕਿ ਜੇ ਅਮਿਤ ਸ਼ਾਹ ਜੀ ਨੂੰ ਇਹ ਜਿਹੜਾ ਆਪਣੇ ਸ਼ਬਦ ਸ਼ਬਦ ਹੈ ਵਾਪਸ ਲੈਣੇ ਚਾਹੀਦੇ ਨੇ, ਨਹੀਂ ਤੇ ਇਹ ਜਿਹੜਾ ਅੰਦੋਲਨ ਹੈ ਇਹ ਬਹੁਤ ਅੱਗੇ ਤੱਕ ਜਾਏਗਾ, ਗਰਾਊਂਡ ਲੈਵਲ ਤੱਕ ਜਾਏਗਾ, ਪਿੰਡਾਂ ਪਿੰਡਾਂ ਤੱਕ ਪਹੁੰਚੇਗਾ।
ਮੈਡਮ, ਇੱਕ ਤਰਫ ਭਾਜਪਾ ਕੁਛ ਕੁਛ ਇੱਕ ਕ੍ਰਾਂਤੀਕਾਰੀ ਦੇਸ਼ ਭਗਤਾਂ ਦਾ ਸਨਮਾਨ ਕਰਦੀ ਹੈ, ਲੇਕਿਨ ਬਾਬਾ ਸਾਹਿਬ ਅੰਬੇਦਕਰ ਵਰਗੇ ਦੇਸ਼ ਭਗਤਾਂ ਦਾ ਅਪਮਾਨ ਕੀਤਾ ਗਿਆ। ਦੋਹਰੀ ਜਿਹੜੀ ਰਾਜਨੀਤੀ ਖੇਡੀ ਜਾਂਦੀ ਹੈ, ਰਾਜਨੀਤੀ ਦੀ ਇਸ ਨੂੰ ਕੀ ਕਹੋ?
ਇਹੀ ਰਾਜਨੀਤੀ ਹੈ ਉਹਨਾਂ ਦੀ, ਨੈਗੇਟਿਵ ਰਾਜਨੀਤੀ ਖੇਲਦੇ ਨੇ ਉਹ, ਨੈਗੇਟਿਵ ਰਾਜਨੀਤੀ ਖੇਲਦੇ ਨੇ। ਇੱਕ ਪਾਸੇ ਉਹਨਾਂ ਦੇ ਹਰ ਕੰਮ ਨੂੰ ਹੈਂਡਲ ਕਰਨ ਦਾ ਉਹਨਾਂ ਦੇ ਦੋ ਪੱਖ ਨੇ, ਕਿਸੇ ਨੂੰ ਕਿਸੇ ਤਰ੍ਹਾਂ ਡੀਲ ਕਰਦੇ ਨੇ, ਕਿਸੇ ਨੂੰ ਕਿਸੇ ਤਰ੍ਹਾਂ ਡੀਲ ਕਰਦੇ ਨੇ। ਸੋ ਇਸ ਕਰਕੇ ਉਹਨਾਂ 'ਚ ਏਕਤਾ ਨਾਮ ਦੀ ਕੋਈ ਚੀਜ਼ ਨਹੀਂ ਹੈ। ਉਹ ਇੱਕ ਸਮਾਨ ਨਜ਼ਰ ਨਾਲ ਕਿਸੇ ਨੂੰ ਨਹੀਂ ਦੇਖਦੇ, ਬਲਕਿ ਉਹਨਾਂ ਦੇ ਉਹਨਾਂ ਨੂੰ ਲੱਗਦਾ ਕਿ ਅਸੀਂ ਜੇ ਸਾਰੇ ਕਮਿਊਨਿਟੀਜ਼ ਨੂੰ ਆਪਸ 'ਚ ਲੜਾ ਕੇ ਰੱਖਾਂਗੇ ਤੇ ਅਸੀਂ ਜ਼ਿਆਦਾ ਦੇਰ ਤੱਕ ਰਾਜ ਕਰ ਸਕਾਂਗੇ। ਮੇਨ ਉਹਨਾਂ ਦਾ ਏਜੰਡਾ ਸਿਰਫ ਸੱਤਾ ਹਾਸਿਲ ਕਰਨਾ ਹੈ, ਉਹ ਵੀ ਲੋਕਾਂ ਨੂੰ ਲੜਾ ਕੇ। ਸੋ ਇਹੀ ਉਹਨਾਂ ਦੀ ਸੋਚ ਜਿਹੜੀ ਹੈ, ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਆ ਰਹੇ ਆ ਰਹੇ ਹਾਂ ਔਰ ਅਵੇਅਰਨੈਸ ਜਿਹੜੀ ਹੈ ਇਹਦੇ ਬਾਰੇ 'ਚ ਕ੍ਰੀਏਟ ਕਰ ਰਹੇ ਹਾਂ ਕਿ ਬਈ ਸਾਰੇ ਅਸੀਂ ਇਕੱਠੇ ਹਾਂ। ਸਾਡਾ ਭਾਰਤ ਦਾ ਸੰਵਿਧਾਨ ਜਿਹੜਾ ਆ, ਉਹ ਸਭ ਤੋਂ ਵੱਡਾ ਆ, ਉਹ ਕਿਸੇ ਇਨਸਾਨ ਉਸ ਤੋਂ ਵੱਡਾ ਨਹੀਂ ਹੈ। ਇਹ ਆਪਣੇ ਆਪ ਨੂੰ ਅੱਜ ਬਹੁਤ ਆਪਣੇ ਸੰਵਿਧਾਨ ਤੋਂ ਉੱਪਰ ਸਮਝਣ ਲੱਗ ਗਏ ਨੇ, ਐਸਾ ਨਹੀਂ ਹੋਏਗਾ। ਸੰਵਿਧਾਨ ਜਿਹੜਾ ਹੈ, ਉਸੇ ਸੰਵਿਧਾਨ ਥੱਲੇ ਅਸੀਂ ਸਾਰੇ ਇਕੱਠੇ ਹਾਂ, ਇੱਕ ਜੈਸੇ, ਸਾਡੀ ਇੱਕੋ ਹੀ ਸੋਚ ਹੈ। ਸੋ ਇਹਨਾਂ ਵਾਂਗ ਅਸੀਂ ਹਰ ਇੱਕ ਨੂੰ ਲੜਾ ਕੇ ਆਪਸ 'ਚ ਰਾਜ ਨਹੀਂ ਕਰਨਾ ਚਾਹੁੰਦੇ।
ਹਾਂਜੀ ਬਾਊ ਜੀ, ਦੱਸ ਦਿਓ ਅੱਜ ਜਿਹੜਾ ਧਰਨਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਧਰਨਾ ਜੀ ਜਿਹੜਾ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਿਹੜੇ ਡਾਕਟਰ ਬੀ ਆਰ ਅੰਬੇਦਕਰ ਬਾਬਾ ਸਾਹਿਬ ਦੇ ਜੋ ਅਗੇਂਸਟ ਕਮੈਂਟਸ ਦਿੱਤੇ ਆ, ਉਹਨਾਂ ਨੂੰ ਛੋਟਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਉਹਦੇ ਪ੍ਰੋਟੈਸਟ ਦੇ ਵਿੱਚ ਅੱਜ ਇਹ ਧਰਨਾ ਦਿੱਤਾ। ਇਹ ਬਹੁਤ ਮੰਦਭਾਗੀ ਗੱਲ ਹੈ। ਦੇਖੋ, ਸਾਡਾ ਜਿਹੜਾ ਪਾਰਲੀਮੈਂਟ ਹਾਊਸ ਹੈ, ਇੱਕ ਪਵਿੱਤਰ ਸਦਨ ਹੈ। ਉੱਥੇ ਜੋ ਵੀ ਕਾਰਵਾਈ ਹੈ, ਲਾਈਵ ਟੈਲੀਕਾਸਟ ਹੁੰਦੀ ਹੈ ਔਰ ਸਾਰੇ ਵਰਲਡ ਓਵਰ ਨੂੰ ਦੇਖਿਆ ਜਾਂਦਾ, ਵਾਚ ਕੀਤਾ ਜਾਂਦਾ। ਇਹੋ ਜਿਹੀ ਜਗ੍ਹਾ ਦੇ ਉੱਤੇ ਇਹ ਗੱਲ ਕਹਿਣੀ ਕਿ ਉਹ ਜੀ ਤੁਸੀਂ doctor B R Ambedkar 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 ਜਿੰਨਾ ਕੀਤਾ, ਜੇ ਕਾਂਗਰਸ ਵਾਲੇ ਇੰਨਾ ਹੀ ਪਰਮਾਤਮਾ ਦਾ ਨਾਂ ਲੈਂਦੇ ਤੇ ਸੱਤ ਪੁਸ਼ਤਾਂ ਤੱਕ ਸਵਰਗ ਮਿਲਦਾ। ਭਾਈ, ਅਸੀਂ ਅਮਿਤ ਸ਼ਾਹ ਜੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਠੀਕ ਹੈ, ਉਹ ਰੱਬ ਨਹੀਂ ਸਨ, ਲੇਕਿਨ ਪ੍ਰਮਾਤਮਾ ਨੇ ਜਦ ਜਦ ਵੀ ਇੱਥੇ ਕੋਈ ਧਰਤੀ ਦੇ ਉੱਤੇ ਕੋਈ ਅੱਤਿਆਚਾਰ ਹੋਇਆ, ਕੋਈ ਪ੍ਰੋਬਲਮਸ ਆਈਆਂ ਨੇ, ਤੇ ਰੱਬ ਨੇ ਆਪ ਤੇ ਆਉਣਾ ਨਹੀਂ ਹੁੰਦਾ, ਉਹਨਾਂ ਨੇ ਕੋਈ ਇਨਸਾਨੀ ਜਾਮੇ ਦੇ ਵਿੱਚ ਹੀ ਕੋਈ ਨਾ ਕੋਈ ਬੰਦਾ ਭੇਜਣਾ ਹੁੰਦਾ ਆਪਣਾ ਦੂਤ ਬਣਾ ਕੇ, ਜਿਹੜਾ ਉਸ ਕੁਰੀਤੀਆਂ ਨੂੰ, ਉਸ ਲਾਲੈਸਨੈਸ ਨੂੰ ਰੋਕੇ ਔਰ ਜੋ ਮਾਨਵਤਾ ਉਹਦੀ ਸੇਵਾ ਕਰੇ, ਉਹਦੀ ਰੱਖਿਆ ਕਰੇ। ਮੈਂ ਸਮਝਦਾ ਮੈਂ ਠੀਕ ਹੈ ਗੱਲ, ਉਹਨਾਂ ਦੀ ਵੀ ਗੱਲ ਠੀਕ ਹੈ ਵੀ ਰੱਬ ਨਹੀਂ। ਮੈਂ ਵੀ ਕਹਿੰਦਾ ਵੀ ਜੇ ਰੱਬ ਨਹੀਂ ਸੀ ਤੇ ਰੱਬ ਨਾਲੋਂ ਘੱਟ ਵੀ ਨਹੀਂ ਸੀ। ਉਹ ਇੱਕ ਇਹੋ ਜਿਹਾ ਇਨਸਾਨ ਆਇਆ ਸੀ ਜਿਸ ਨੇ ਹਿੰਦੁਸਤਾਨ, ਜਿਹੜਾ ਕਿ ਵੱਖ-ਵੱਖ ਧਰਮਾਂ, ਹਰ ਪੰਜਾਹ ਮੀਲ ਦੇ ਉੱਤੇ ਸਾਡੀ ਬੋਲੀ ਬਦਲ ਜਾਂਦੀ ਹੈ, ਪਹਿਰਾਵਾ ਬਦਲ ਜਾਂਦਾ, ਕਲਚਰ ਬਦਲ ਜਾਂਦਾ, ਰੀਤੀ ਰਿਵਾਜ ਬਦਲ ਜਾਂਦੇ ਨੇ, ਇਹਨਾਂ ਸਾਰਿਆਂ ਨੂੰ ਇਕੱਠਾ ਰੱਖਣਾ ਕਿਤੇ ਸੌਖਾ ਕੰਮ ਸੀ? ਅੱਜ ਵੀ ਚੁਹੱਤਰ ਸਾਲ ਬੀਤਣ ਦੇ ਬਾਅਦ ਬਾਵਜੂਦ ਵੀ ਸਾਡਾ ਸੰਵਿਧਾਨ ਜੋ ਬਾਬਾ ਸਾਹਿਬ ਬਣਾ ਕੇ ਗਏ ਨੇ, ਓਨਾ ਹੀ ਰੈਲੇਟ ਰੈਲੇਵੈਂਟ ਹੈ ਔਰ ਹਰ ਇਵੈਂਚੁਅਲਿਟੀ ਨੂੰ ਉਸ ਦੇ ਵਿੱਚ ਕਵਰ ਕੀਤਾ। ਜਿਹੜੀਆਂ ਸਰਟਨ ਅਮੈਂਡਮੈਂਟਸ ਹੋਈਆਂ, ਉਹ ਟਾਈਮ ਦੇ ਮੁਤਾਬਕ, ਜਿਵੇਂ ਕਿਸੇ ਨੂੰ ਕੋਈ ਸੂਟ ਕਰਦੀਆਂ ਸੀ ਜਾਂ ਜਿਹੋ ਜਿਹੇ ਹਾਲਾਤ ਬਣੇ, ਛੋਟੀਆਂ ਛੋਟੀਆਂ ਅਮੈਂਡਮੈਂਟਾਂ ਕੀਤੀਆਂ। ਪਰ ਬੇਸਿਕ ਜੋ ਢਾਂਚਾ, ਬੇਸਿਕ ਜੋ ਰੂਹ ਹੈ ਕਨਸਟੀਟਿਊਸ਼ਨ ਦੀ, ਉਹ ਅੱਜ ਵੀ ਸੇਮ ਹੈ ਔਰ ਉਸ ਦੇ ਉੱਤੇ ਹੀ ਸਾਰਾ ਕਾਰੋਬਾਰ ਹੋ ਰਿਹਾ। ਪਰ ਇਹ ਜਿਹੜੀ ਬੀਜੇਪੀ ਔਰ ਆਰਐਸਐਸ ਦੀ ਸੋਚ ਹੈ, ਇਸ ਕਮੈਂਟਸ ਦੇ ਨਾਲ ਕਲੀਅਰ ਹੋ ਗਈ ਹੈ ਕਿ ਇਹਨਾਂ ਦੀ ਪਾਲਿਸੀ ਅੰਗਰੇਜ਼ਾਂ ਵਾਲੀ ਹੈ, ਡਿਵਾਈਡ ਐਂਡ ਰੂਲ, ਕਿ ਲੜਾਈ ਝਗੜਾ ਕਮਿਊਨਿਟੀਜ਼ ਦੇ ਵਿੱਚ ਕਰਾਓ ਤੇ ਰਾਜ ਕਰੀ ਜਾਓ, ਪਾਟਕ ਪਾ ਕੇ ਰੱਖੋ। ਪਰ ਇਹ ਹਿੰਦੁਸਤਾਨ ਨਹੀਂ ਹੋਣ ਦੇਗਾ, ਖਾਸ ਤੌਰ ਤੇ ਪੰਜਾਬ। ਪੰਜਾਬ ਦੇ ਵਿੱਚ ਤੁਸੀਂ ਦੇਖੋ, ਇੰਨਾ ਟੈਰਰਿਜ਼ਮ ਰਿਹਾ, ਈਵਨ then ਇੱਥੇ ਹਿੰਦੂ, ਸਿੱਖ, ਈਸਾਈ ਭਾਈਚਾਰਾ, ਮੁਸਲਿਮ ਸਾਰਾ ਇਕੱਠਾ ਰਿਹਾ, ਪਬਲਿਕ ਆਪਸ 'ਚ ਨਹੀਂ ਲੜੀ। ਠੀਕ ਹੈ, ਕੁਝ ਸਿਰ ਫਿਰਿਆਂ ਨੇ ਥੋੜ੍ਹਾ ਜਿਹਾ ਲਾਅ ਐਂਡ ਆਰਡਰ the problem ਆਈ, ਜਿਹੜੀ ਕਿ ਕੰਟਰੋਲ ਕਰ ਲਈ। ਸੋ ਇਹ ਗੱਲ ਸੋਚਦੇ ਨੇ ਵੀ ਅਸੀਂ ਫੁੱਟ ਪਾ ਕੇ ਰਾਜ ਕਰ ਲਾਂਗੇ, ਉਹ ਗੱਲ ਨਹੀਂ ਬਣੂਗੀ। ਹਾਂ, ਜੋ ਕੁਝ ਇਹ ਕਰਦੇ ਵੀ ਵੋਟਾਂ ਕੱਟ ਦਿਓ ਜੀ, ਇੱਕ ਪਾਰਟੀ ਦੀ ਪੰਨਾ ਪ੍ਰਮੁੱਖ ਲਾ ਦਿਓ ਜੀ, ਉਹ ਵੋਟਾਂ ਈਅਰ ਮਾਰਕ ਕੀਤੀਆਂ ਹੁੰਦੀਆਂ ਆਪਣੀਆਂ ਡਿਲੀਟ ਕਰਾ ਦਿਓ, ਦੂਸਰੀ ਪਾਰਟੀ ਦੀਆਂ ਤੇ ਆਪੇ ਜਿੱਤ ਲਓ। ਇਹੋ ਜਿਹੇ ਕੰਮ ਤੇ ਮਾੜੇ ਮੋਟੇ ਕਰ ਸਕਦੇ, ਉਹ ਵੀ ਕੋਈ ਗੱਲ ਨਹੀਂ, ਅੰਤ ਹੋਣ ਵਾਲਾ, ਲੱਗ ਗਿਆ ਪਤਾ ਇਹਨਾਂ ਸਾਰਿਆਂ ਦਾ। ਪਰ ਜਦੋਂ ਇਹਨਾਂ ਦੇਖਿਆ ਵੀ ਇਹ ਮਸਲਾ ਵਿਧਾਨ ਉਹਦੇ 'ਚ ਪਾਰਲੀਮੈਂਟ ਦੇ 'ਚ ਨਹੀਂ ਸਾਂਭਿਆ ਜਾ ਰਿਹਾ, ਤੇ ਇਹਨਾਂ ਬੜੀ ਪਲੈਨਿੰਗ ਦੇ ਤਹਿਤ ਸਾਡੇ ਯੁਵਾ ਨੇਤਾ ਆਪਣੇ ਰਾਹੁਲ ਗਾਂਧੀ ਜੀ ਨੂੰ ਬਾਹਰ ਅੜਾਉਣ ਦੀ ਕੋਸ਼ਿਸ਼ ਕੀਤੀ ਆ, ਜਿਹੜੇ ਉਹਦੇ ਖਿਲਾਫ ਪਰਚੇ ਦਿੱਤੇ ਆ। ਤੁਸੀਂ ਦੱਸੋ, ਉਸ ਦੇ ਉੱਤੇ ਇਹੋ ਜਿਹੇ ਸੈਕਸ਼ਨ ਕ੍ਰਿਮੀਨਲ ਲਾ ਕੇ ਪਰਚਾ ਦਰਜ ਕਰਨਾ ਕਿੱਥੋਂ ਦੀ ਹੈ ਸੱਚਾਈ ਹੈ ਕਿ ਉਹ ਇੱਕ ਆਪੋਜੀਸ਼ਨ ਦਾ ਲੀਡਰ ਹੈ ਵਿਧਾਨ ਪਾਰਲੀਮੈਂਟ ਦੇ ਵਿੱਚ।